ਦੋਸਤੋ, ਸਵਾਗਤ ਹੈ ਤੁਹਾਡਾ ਦੇਸੀ ਤੜਕੇ ਦੇ ਉੱਤੇ। ਅੱਜ ਗੱਲ ਕਰਾਂਗੇ ਇੱਕ ਲੜਕੀ ਦੀ ਜੋ ਕਿ ਇੰਸਟਾਗ੍ਰਾਮ ਉੱਤੇ ਬਹੁਤ ਹੀ ਜ਼ਿਆਦਾ ਵਾਇਰਲ ਹੋਈ ਸੀ। ਉਸ ਵੀਡੀਓ ਕਲਿੱਪ ਵਿੱਚ ਉਹ ਲੜਕੀ ਦੱਸ ਰਹੀ ਸੀ ਕਿ ਮੇਰੇ ਹਸਬੈਂਡ ਮੈਨੂੰ ਕਹਿੰਦੇ ਤੁਸੀਂ ਇੰਸਟਾਗ੍ਰਾਮ ਚਲਾਉਂਦੇ ਹੋ, ਤੇ ਉਹ ਕਹਿੰਦੀ ਕਿ ਮੈਂ ਤਾਂ ਅੱਜ ਤੱਕ ਕਦੀ ਕੋਈ ਚੀਜ਼ ਯੂਜ਼ ਹੀ ਨਹੀਂ ਕੀਤੀ। ਅਤੇ ਉੱਥੇ ਹੀ ਲੋਕਾਂ ਨੇ ਬਹੁਤ ਜ਼ਿਆਦਾ ਕਮੈਂਟ ਕੀਤੇ ਸੀ ਕਿ ਇਹ ਲੜਕੀ ਬਹੁਤ ਹੀ ਜ਼ਿਆਦਾ ਭੋਲੀ ਹੈ। ਪਰ ਹੁਣ ਦੱਸਿਆ ਜਾ ਰਿਹਾ ਹੈ ਕਿ ਉਸ ਲੜਕੀ ਦਾ ਉਸਦੇ ਹੀ ਸਹੁਰੇ ਪਰਿਵਾਰ ਵੱਲੋਂ ਕਤਲ ਕਰ ਦਿੱਤਾ ਗਿਆ ਹੈ। ਕੁਝ ਦਿਨ ਪਹਿਲਾਂ ਹੀ ਉਸ ਲੜਕੀ ਨੂੰ ਉਸਦੇ ਘਰਦਿਆਂ ਨੇ ਜ਼ਹਿਰ ਦੇ ਕੇ ਮਾਰਨ ਦੀ ਕੋਸ਼ਿਸ਼ ਕੀਤੀ ਤੇ ਉਹ ਕਾਫੀ ਦਿਨ ਵੈਂਟੀਲੇਟਰ ਦੇ ਉੱਤੇ ਐਡਮਿਟ ਰਹੀ ਅਤੇ ਹੁਣ ਸੁਣਨ 'ਚ ਇਹ ਆ ਰਿਹਾ ਹੈ ਕਿ ਬੋਡੀ 'ਚ ਜ਼ਹਿਰ ਜ਼ਿਆਦਾ ਫੈਲ ਗਿਆ ਸੀ, ਜਿਸ ਦੇ ਕਾਰਨ ਹੁਣ ਉਸ ਲੜਕੀ ਦੀ ਮੌਤ ਹੋ ਗਈ। ਜਿਸ ਦੇ ਰੋਸ ਵਿੱਚ ਦੋਸਤੋ ਉਸਦੇ ਪਰਿਵਾਰ ਅਤੇ ਲੋਕਾਂ ਨੇ ਵੀ ਬਹੁਤ ਹੀ ਜ਼ਿਆਦਾ ਵੱਡਾ ਇਕੱਠ ਕੀਤਾ ਅਤੇ ਇਨਸਾਫ ਦੀ ਮੰਗ ਕੀਤੀ ਅਤੇ ਕਿਹਾ ਕਿ ਉਸ ਲੜਕੀ ਦਾ ਤੇ ਕੋਈ ਦੋਸ਼ ਵੀ ਨਹੀਂ ਸੀ, ਉਹ ਤੇ ਕੁੜੀਆਂ ਵਰਗੀ ਕੁੜੀ ਵੀ ਨਹੀਂ ਸੀ। ਅਤੇ ਸੋਸ਼ਲ ਮੀਡੀਆ ਉੱਤੇ ਲੋਕਾਂ ਨੇ ਵੀ ਬਹੁਤ ਹੀ ਜ਼ਿਆਦਾ ਹਮਦਰਦੀ ਦਿਖਾਈ ਅਤੇ ਕਮੈਂਟਾਂ ਤੇ ਵੀਡੀਓਜ਼ ਦੇ ਵਿੱਚ ਇਹ ਵੀ ਲਿਖਿਆ ਕਿ ਇਸ ਕੁੜੀ ਵਰਗੀ ਤਾਂ ਕੋਈ ਕੁੜੀ ਵੀ ਨਹੀਂ ਸੀ, ਇਹ ਤੇ ਬਲਕਿ ਸੋਸ਼ਲ ਮੀਡੀਆ ਤੋਂ ਵੀ ਦੂਰ ਰਹਿੰਦੀ ਸੀ, ਫਿਰ ਇਸ ਕੁੜੀ ਨਾਲ ਇਦਾਂ ਕਿਉਂ ਹੋਇਆ? ਅਤੇ ਉਸੇ ਹੀ ਰੋਸ ਵਿੱਚ ਉਸ ਦੇ ਘਰ ਵਾਲਿਆਂ ਨੇ ਪੁਲਿਸ ਚੌਂਕੀ ਦੇ ਸਾਹਮਣੇ ਇਨਸਾਫ ਦੀ ਗੁਹਾਰ ਲਾਈ ਅਤੇ ਇੱਕ ਧਰਨਾ ਵੀ ਲਾਇਆ, ਜਿਸ ਤੋਂ ਬਾਅਦ ਲੜਕੇ ਪਰਿਵਾਰ ਤੇ ਐਫ ਆਈ ਆਰ ਦਰਜ ਕੀਤੀ ਗਈ।